ਦੱਸ ਦੀ ਜਦੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਰਮਦਾਸ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਵਿਖੇ, ਜੋ ਇੱਕ ਕੁਦਰਤ ਦਾ ਕਹਿਰ ਕਹਿ ਸਕਦੇ ਹਾਂ, ਜਿਹੜਾ ਕਿ ਹੜ੍ਹਾਂ ਦੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਪਾਣੀ ਨੇ ਕੀਤਾ। ਝਾਤੀ ਮਾਰ ਕੇ ਵੇਖੋ, ਸਾਰੇ ਪਿੰਡਾਂ ਦੇ ਪਿੰਡ ਇਸ ਰਮਦਾਸ ਦੇ ਜਿਹੜੇ ਆ ਡੁੱਬ ਗਏ ਆ। ਕੋਟ ਗੁਰਬਖਸ਼, ਘੋਨੇਵਾਲ, ਇਧਰਲੇ ਗਾਂ ਪਛੀਆ, ਮਾਛੀ ਵਾਲਾ, ਜਿੰਨੇ ਵੀ ਪਿੰਡ ਆ ਸਾਰੇ ਹੀ ਪ- ਪਾਣੀ ਦੀ ਲਪੇਟ 'ਚ ਆ ਚੁੱਕੇ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਨਗਰਾਂ ਨੂੰ ਕਿ ਅਸੀਂ ਗੁਰਦੁਆਰਾ ਸਾਹਿਬ ਵਿਖੇ ਪੂਰਾ ਪ੍ਰਬੰਧ ਕੀਤਾ ਇੱਥੇ ਉਹਨਾਂ ਦੇ ਰਿਹਾਇਸ਼ ਦਾ, ਪ੍ਰਸ਼ਾਦੇ ਦਾ, ਹਰ ਤਰ੍ਹਾਂ ਦਾ ਜਿਹੜਾ ਮੈਡੀਕਲ ਦਾ ਇੱਥੇ ਪ੍ਰਬੰਧ ਕੀਤਾ। ਇਹ ਪਿੰਡਾਂ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਲੈ ਕੇ ਜਿੱਥੇ ਵੀ ਹੈਗੇ ਆ, ਪਹਿਲਾਂ ਗੁਰਦੁਆਰਾ ਸਾਹਿਬ ਇੱਥੇ ਅਸੀਂ ਕੀਤਾ ਵੱਡਾ ਪ੍ਰਬੰਧ, ਅਜਨਾਲੇ ਵੀ ਇੱਕ ਕਾਲਿਆਂ ਵਾਲੇ ਖੂਹ ਤੇ ਸਾਡੇ ਪ੍ਰਧਾਨ ਜੀ ਹੋਣੀ ਖਲੋਤੇ, ਇਹਨਾਂ ਦੀ ਕਮੇਟੀ ਸਾਰੀ, ਉੱਥੇ ਵੀ ਵੱਡਾ ਪ੍ਰਬੰਧ ਕੀਤਾ। ਗੁਰਦੁਆਰਾ ਗੁਰੂ ਕੇ ਬਾਗ ਜਿਹੜਾ ਉੱਥੇ ਅਸੀਂ ਮੇਨ ਜਿਹੜਾ ਕੈਂਪ ਬਣਾਉਣ ਜਾ ਰਹੇ ਹਾਂ ਕਿ ਜਿਨ੍ਹਾਂ ਨੂੰ ਇੱਥੋਂ ਖੜ ਕੇ ਉੱਥੇ ਵੀ ਜੇ ਰੱਖਣਾ ਪਿਆ ਤਾਂ ਰੱਖ ਸਕਦੇ ਆ। ਇੱਥੇ ਵੀ ਸਾਡੇ ਕੋਲ ਪੰਜਾਹ ਕਮਰੇ ਤੇ ਚਾਰ ਹਾਲ ਵੱਡੇ ਜਿਹੜੇ ਆ ਬਾਬਾ ਬੁੱਢਾ ਸਾਹਿਬ ਦੇ ਵੀ ਪ੍ਰਬੰਧ ਕਰ ਦਿੱਤਾ ਲੋਕਾਂ ਦੇ ਰਿਹਾਇਸ਼ ਦਾ ਵਾਸਤੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਛੋਟੇ ਬੱਚਿਆਂ ਨੂੰ ਮਾਲ ਡੰਗਰ ਸਾਰਾ ਪਿੰਡਾਂ ਚੋਂ ਕੱਢ ਕੇ ਆਪਣਾ ਜਿਹੜਾ ਸੇਫ ਕਰਨ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਕਿਸੇ ਨੂੰ ਨਹੀਂ ਆਵੇ, ਕਿਸੇ ਪਿੰਡ 'ਚ ਲੰਗਰ ਦੀ ਲੋੜ ਆ, ਕਿਸੇ ਵੀ ਤਰ੍ਹਾਂ ਦੀ ਕਿਸੇ ਵਸਤੂ ਦੀ ਲੋੜ ਆ, ਉਹ ਸਾਨੂੰ ਦੱਸਣ। ਅਸੀਂ ਜਿਹੜਾ ਮੈਨੇਜਰ ਸਾਹਿਬ ਮੇਰੇ ਨਾਲ ਖੜੇ, ਅਸੀਂ ਸਾਰੇ ਉਹਨਾਂ ਦੀ ਪ੍ਰਧਾਨ ਜੀ ਹੋਣੀ ਸਾਡੀ ਟੀਮ, ਅਸੀਂ ਸਾਰੇ ਹੀ ਉਸ ਉਹਨਾਂ ਨੂੰ ਸਮਾਨ ਵੀ ਉੱਥੇ ਪਹੁੰਚਾਵਾਂਗੇ। ਉਹਨਾਂ ਦੇ ਹਰ ਤਰ੍ਹਾਂ ਦੀ ਜਿਹੜੀ ਜਿੰਨੀ ਵੀ ਹੋ ਸਕਦਾ ਮਦਦ ਜਿਹੜੀ ਉਹ ਕਰਾਂਗੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਨੂੰ ਫੇਰ ਕਿਸੇ ਤਰ੍ਹਾਂ ਦੀ ਕੋਈ ਲੋੜ ਹੋਵੇ ਤੇ ਸਾਡੇ ਮੈਨੇਜਰ ਸਾਹਿਬ ਦਾ ਨੰਬਰ ਵੀ ਜਿਹੜਾ ਇੱਥੇ ਮੈਨੇਜਰ ਸਾਹਿਬ ਨਾਲ ਸੰਪਰਕ ਕਰਕੇ, ਤੇ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਡਰਾਮਾ ਬਹੁਤ ਹੋ ਚੁੱਕਾ, ਡਰਾਮਾ ਬੰਦ ਕਰੋ, ਹਕੀਕਤ ਦੇ ਉੱਤੇ ਪਹੁੰਚੋ। ਜੋ ਥੱਲੇ ਗਰਾਊਂਡ ਲੈਵਲ ਦੇ ਉੱਤੇ ਹੋ ਰਿਹਾ ਉਹਦੇ ਉੱਤੇ ਆਓ। ਇਹ ਡਰਾਮੇ ਜਿਹੜੇ ਐਵੇਂ ਪਾਣੀ 'ਚ ਭੱਜੇ ਫਿਰਦੇ ਜੋ ਕਦੀ ਐ ਨੂੰ ਕਦੀ ਆਉ ਨੂੰ ਲਾਈਵ ਹੋ ਕੇ, ਇਹ ਸਾਰਾ ਬੰਦ ਕਰੋ, ਕਿਉਂਕਿ ਲੋਕ ਜਾਣਦੇ ਆ ਕਿ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਡਰਾਮਾ ਚੱਲ ਰਿਹਾ, ਕਦੀ ਧੁੱਸੀ ਦੇ ਉੱਤੇ ਸੱਜੇ ਨੂੰ ਕਦੀ ਖੱਬੇ ਨੂੰ। ਭਗਵੰਤ ਮਾਨ ਜਾ ਕੇ ਦੂਜੀਆਂ ਸਟੇਟਾਂ 'ਚ ਬੈਠਾ, ਉੱਥੇ ਇਡਲੀ ਖਾਣ ਡਿਆ, ਕਹਿੰਦਾ ਇੱਥੋਂ ਮੇਰਾ ਆਉਣ ਨੂੰ ਜੀ ਨਹੀਂ ਕਰਦਾ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਲੋਕਾਂ ਦੇ ਹਾਲਾਤ ਵੇਖੋ ਆਣ ਕੇ, ਲੋਕਾਂ ਦੇ ਸੜਕਾਂ ਦੇ ਉੱਤੇ ਡੰਗਰ, ਬੱਚੇ ਛੋਟੇ ਛੋਟੇ ਟਰਾਲੀਆਂ ਦੇ ਨਾਲ ਡੰਗਰ ਬੰਨ੍ਹ ਕੇ ਲੋਕ ਪਿੰਡਾਂ ਦੇ ਪਿੰਡ ਉੱਜੜ ਗਏ ਆ। ਕਿਸੇ ਨੂੰ ਤੁਸੀਂ ਅੱਜ ਤੱਕ ਨਾ ਪਿੱਛੇ ਕੋਈ ਮੁਆਵਜ਼ਾ ਦਿੱਤਾ ਤੇ ਨਾ ਗਾਂਹ ਹੀ ਕੋਈ ਆਸ ਆ ਤੁਹਾਡੇ ਤੋਂ, ਤੇ ਪਰ ਲੋਕਾਂ ਦੀ ਸਾਰ ਲਓ। ਬਹੁਤ ਮਾੜੇ ਹਾਲਾਤ ਅੱਜ ਲੋਕਾਂ ਦੇ ਆ, ਮਨ ਬਹੁਤ ਦੁਖੀ ਹੋ ਰਿਹਾ ਵੇਖ ਕੇ ਕਿ ਫਸਲਾਂ ਦੀਆਂ ਫਸਲਾਂ, ਰੋਟੀ ਰੋਜੀ ਰੋਟੀ ਲੋਕਾਂ ਦੀ ਇਹੋ ਹੀ ਆ ਕਿਸਾਨਾਂ ਦੀ, ਉਹ ਖਤਮ ਹੋ ਗਈ ਆ। ਨਾ ਮਜ਼ਦੂਰ ਦਾ ਨਾ ਕਿਸਾਨ ਦਾ ਕੁਝ ਨਹੀਂ ਰਿਹਾ। ਤੇ ਮੈਂ ਫੇਰ ਬੇਨਤੀ ਕਰਦਾ ਕਿ ਪਿੰਡਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਵੇ ਅਸੀਂ ਹਾਜ਼ਰ ਆ, ਤੁਹਾਡੇ ਕੋਲ ਪੁੱਜਦਾ ਕਰਾਂਗੇ। ਸਾਡੇ ਨਾਲ ਸੰਪਰਕ ਕਰੋ, ਮੇਰੇ ਨੰਬਰ ਤੇ ਕਰੋ, ਮੈਨੇਜਰ ਸਾਹਿਬ ਦੇ ਕਰੋ, ਪ੍ਰਧਾਨ ਜੀ ਦੇ ਕਰੋ, ਅਸੀਂ ਚੌਵੀ ਘੰਟੇ ਇੱਥੇ ਤੁਹਾਡੇ ਕੋਲ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।